ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਪਿਆਰਿਓ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ sukhmanisahib ਦੇ ਵਿੱਚੋਂ ਚੱਲ ਰਹੀ ਹੈ ਜੀ। ਅੱਠਵੀਂ ਅਸ਼ਟਪਦੀ ਦੇ ਅੱਜ ਅੱਠਵੇਂ ਪਦ ਦੀ ਆਪਾਂ ਵਿਚਾਰ ਕਰਨੀ ਹੈ। ਆਓ ਪਹਿਲਾਂ ਪਾਠ ਕਰ ਲਈਏ ਜੀ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉਪਰ ਹਾਥ। ਬ੍ਰਹਮ ਗਿਆਨੀ ਕਾ ਸਗਲ ਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਣੀ। ਇਹ ਹੈ ਜੀ ਅੱਠਵੀਂ ਅਸ਼ਟਪਦੀ ਦੇ ਅੱਠਵੇਂ ਪਦ ਦਾ ਪਾਠ। ਆਓ ਜੀ ਵਿਚਾਰ ਕਰਦੇ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਕਹਿੰਦੇ ਵੀ ਜਿਹਦੀ ਅਵਸਥਾ ਬਹੁਤ ਉੱਚੀ ਹੋ ਚੁੱਕੀ ਹੈ, ਪ੍ਰਮਾਤਮਾ ਦਾ ਨਾਮ ਜਪ ਕੇ ਅਕਾਲ ਪੁਰਖ ਵਾਹਿਗੁਰੂ ਬਣਾਉਣ ਵਾਲਾ, ਅੰਦਰ ਦੀ ਅਵਸਥਾ ਇਹ ਵੀ ਉੱਚੀ। ਕਹਿੰਦੇ ਉਹ ਸਾਰੀ ਦੁਨੀਆ ਦਾ ਮਾਲਕ ਹੁੰਦਾ ਗਾ, ਦੁਨੀਆ ਦਾ ਰਾਜਾ ਹੁੰਦਾ ਜੀ, ਸਾਰੀ ਦੁਨੀਆ ਦਾ। ਜਿਹੜਾ ਕੋਈ ਮੰਨ ਲਓ ਵੀ ਆਪਣੇ ਦੇਸ਼ ਦਾ ਰਾਜਾ ਹੈ ਜੀ ਜਾਂ ਹੋਰ ਦੇਸ਼ ਦਾ ਰਾਜਾ ਹੈ, ਵੱਖ-ਵੱਖ ਦੇਸ਼ਾਂ ਦੇ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਹੈ ਜੀ। ਜਿਹੜੇ ਭਾਰਤ ਦੇ ਕਾਨੂੰਨ ਹੈ ਦੂਜੇ ਦੇਸ਼ਾਂ ਵਿੱਚ ਨਹੀਂ ਲਾਗੂ ਹੁੰਦੇ, ਜਿਹੜੇ ਦੂਜੇ ਦੇਸ਼ਾਂ ਦੇ ਕਾਨੂੰਨ ਹੈ ਭਾਰਤ 'ਚ ਲਾਗੂ ਨਹੀਂ ਹੁੰਦੇ ਜੀ। ਪਰ ਕਹਿੰਦੇ ਵੀ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਹੈ, ਅਵਸਥਾ ਉੱਚੀ ਹੋ ਜਾਂਦੀ ਹੈ, ਉਹ ਸਾਰੀ ਦੁਨੀਆ ਦੇ ਰਾਜੇ ਹੁੰਦੇ ਆ ਜੀ, ਸਾਰੀ ਦੁਨੀਆ ਦੇ ਮਾਲਕ ਹੁੰਦੇ ਆ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਹੁਕਮ ਚੱਲਦਾ ਹੈ। ਮੈਂ ਤੁਹਾਨੂੰ ਇੱਕ ਰਾਜਸਥਾਨ ਤੋਂ ਮਹਾਂਪੁਰਸ਼ ਸੀ ਜੀ, ਉਹਨਾਂ ਦੇ ਮੂੰਹ ਜ਼ਬਾਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੰਠ ਸੀ ਜੀ, ਸਾਰਾ ਮੂੰਹ ਜ਼ਬਾਨੀ। ਕੋਰੇ ਅਨਪੜ੍ਹ ਸੀਗੇ ਬਿਲਕੁਲ ਜਮਾ, ਪਰ ਐਡੀ ਉਹਨਾਂ ਦੀ ਬਿਰਤੀ ਉੱਚੀ ਸੀ ਪਿਆਰਿਓ, ਕਹਿੰਦੇ ਨਾ ਵੀ ਹੱਦਾਂ ਬੰਨਿਆਂ ਤੋਂ ਪਾਰ ਹੋ ਜਾਂਦੇ ਰੱਬ ਦੇ ਪਿਆਰੇ। ਉਹ ਕਿਸੇ ਜਾਤ, ਮਜ਼ਹਬ, ਬੋਲੀਆਂ ਦੇ ਵਿੱਚ ਬੰਧਨ ਦੇ ਵਿੱਚ ਨਹੀਂ ਰਹਿੰਦੇ। ਉਹ ਕਹਿੰਦੇ ਵੀ ਜਿਹੜੇ ਦੇਸ਼ ਦੇ ਵਿੱਚ ਉਹ ਪ੍ਰਚਾਰ ਕਰਨ ਵਾਸਤੇ ਜਾਂਦੇ ਸੀ ਤੇ ਜਿਹੜੇ ਦੇਸ਼ ਵਿੱਚ ਜਾਂਦੇ, ਕਹਿੰਦੇ ਉਹ ਦੇਸ਼ ਦੀ ਅੱਧੇ ਘੰਟੇ ਵਿੱਚ ਬੋਲੀ ਬੋਲਣ ਲੱਗ ਜਾਂਦੇ ਸੀ ਜੀ। ਦੇਖੋ ਤੁਸੀਂ, ਅੱਧੇ ਘੰਟੇ ਵਿੱਚ ਉਹ ਦੇਸ਼ ਦੀ ਬੋਲੀ ਬੋਲਣ ਲੱਗ ਜਾਂਦੇ ਸੀ। ਇੱਥੋਂ ਪਤਾ ਲੱਗਦਾ ਹੈ ਵੀ ਪੜ੍ਹਾਈ ਦਾ ਸੰਬੰਧ ਅੰਦਰ ਨਾਲ ਹੀ ਹੈ। ਜੇ ਅੰਦਰੋਂ ਗਿਆਨਵਾਨ ਹੋ ਗਿਆ ਨਾ ਮਨੁੱਖ, ਬਸ ਫਿਰ ਤਾਂ ਬੜਾ ਗਹਿਰਾ ਗਿਆਨ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ। ਹੁਣ ਬਾਬਾ ਫਰੀਦ ਜੀ ਦੀਆਂ ਗੱਲਾਂ ਸਾਇੰਸ ਵਾਲੇ ਵੀ ਕਰਦੇ ਐ ਵੀ ਇਹਨਾਂ ਨੇ ਖੋਜਾਂ ਕਿੱਥੋਂ ਕਰ ਲਈਆਂ। ਭਗਤ ਰਵਿਦਾਸ ਜੀ ਜੋੜੇ ਗੰਢਣ ਵਾਲੇ ਸੀ ਤੇ ਉਹਨਾਂ ਨੇ ਇਹ ਗੱਲਾਂ ਕਿੱਥੋਂ ਲਿਖਤੀਆਂ ਮਹਾਨ, ਕਿਉਂਕਿ ਅੰਦਰੋਂ ਮਿਲਦਾ ਜੀ ਸਾਰਾ ਗਿਆਨ, ਅੰਦਰ ਹੀ ਪਿਆ ਸਾਰਾ ਕੁਛ। ਮਨੁੱਖ ਆਪਣੇ ਅੰਦਰ ਨਹੀਂ ਜੁੜਦਾ, ਅਸੀਂ ਬਾਹਰ ਨਾਲ ਜੁੜ ਜਾਣੇ ਆ। ਬਾਹਰ ਜੁੜਦੇ ਹਾਂ ਅਸੀਂ, ਆਪਦੇ ਪਰਿਵਾਰ ਨਾਲ ਜੁੜ ਜਾਂਦਾ ਬੰਦਾ, ਰਿਸ਼ਤੇ ਨਾਤਿਆਂ ਨਾਲ ਜੁੜ ਜਾਂਦਾ ਹੈ, ਬੜਾ ਕੁਝ ਦੋਸਤਾਂ ਮਿੱਤਰਾਂ ਨਾਲ ਵੀ ਜੁੜ ਜਾਂਦਾ, ਬੜਾ ਕੁਝ ਜੁੜ ਜਾਂਦਾ, ਪਰ ਆਪਣੇ ਆਪ ਨਾਲ ਨਹੀਂ ਜੁੜਦਾ। ਡਾਕਟਰ ਭਾਈ ਵੀਰ ਸਿੰਘ ਜੀ ਨੇ ਲਿਖੀ ਇੱਕ ਰਬਾਈ, ਉਹ ਕਹਿੰਦੇ ਵੀ ਅਸਲ ਵਿੱਚ ਮਨੁੱਖ ਤੂੰ ਆਪਣੇ ਆਪੇ ਨਾਲ ਜੁੜ, ਜਿੰਨਾ ਚਿਰ ਤੂੰ ਆਪਦੇ ਆਪੇ ਨਾਲ ਨਹੀਂ ਜੁੜਦਾ, ਤੇਰਾ ਖਹਿੜਾ ਨਹੀਂ ਛੁੱਟਣਾ ਮਨਾ ਮੇਰਿਆ। ਸਾਡਾ ਮਨ ਚੰਦਰਾ ਦੂਜਿਆਂ ਨੂੰ ਵੇਂਹਦਾ ਫਿਰਦਾ ਰਹਿੰਦਾ ਹੈ, ਉਹ ਐਂ ਕਰਦਾ ਫਿਰਦਾ ਹੈ, ਉਹ ਐਂ ਕਰਦਾ ਫਿਰਦਾ ਹੈ, ਉਹ ਐਂ ਕਰਦਾ ਫਿਰਦਾ, ਬਸ ਦੂਜਿਆਂ ਨੂੰ ਵੇਖਦਾ ਫਿਰਦਾ, ਆਪਦੇ ਆਪ ਨੂੰ ਵੇਖਦਾ ਹੀ ਨਹੀਂ ਜੀ ਕਿ ਮਨਾ ਤੂੰ ਕੀ ਕਰਦਾ ਫਿਰਦਾ ਗਾ, ਤੇਰੀ ਸੁਰਤ ਕਿੱਥੇ ਜੇ ਖੜੀ ਹੈ ਮਨਾ ਮੇਰਿਆ, ਆਪਦੇ ਆਪ ਨੂੰ ਚੈੱਕ ਹੀ ਨਹੀਂ ਕਰਦਾ ਗਾ। ਸੋ ਪਿਆਰਿਓ, ਸਾਰੀ ਦੁਨੀਆ ਦੇ ਮਾਲਕ ਹੁੰਦੇ ਆ ਰੱਬ ਦੇ ਪਿਆਰੇ, ਸਾਰੀ ਦੁਨੀਆ ਦੇ, ਸਭ ਦੁਨੀਆ ਦੇ ਉੱਤੇ ਉਹਨਾਂ ਦਾ ਹੁਕਮ ਚੱਲਦਾ ਗਾ।
ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਕਹਿੰਦੇ ਵੀ ਸਦਾ ਹੀ ਜਿਉਂਦਾ ਰਹਿੰਦਾ, ਨਹੀਂ ਮਰ ਕਦੇ ਮਰਦਾ ਨਹੀਂ। ਹੁਣ ਆਪਾਂ ਕਹਿ ਦਿਆਂਗੇ ਵੀ ਲੈ ਭਾਈ ਫਲਾਨਾ ਸਰੀਰ ਤਾਂ ਚਲਾਣਾ ਨਹੀਂ, ਸਰੀਰ ਕਰਕੇ ਚਲਾਣਾ ਕਰ ਜਾਂਦੇ ਰੱਬ ਦੇ ਪਿਆਰੇ, ਪਰ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਹੁੰਦੀਆਂ ਨਾ, ਉਹ ਕਦੇ ਵੀ ਖਤਮ ਨਹੀਂ ਹੋਣ ਵਾਲੀਆਂ। ਕੀ ਬਾਬਾ ਕਬੀਰ ਜੀ ਖਤਮ ਹੋ ਗਏ? ਨਾ, ਨਹੀਂ ਖਤਮ ਹੋਏ, ਅੱਜ ਵੀ ਜਿਉਂਦੇ ਆ ਜੀ। ਕੀ ਕੋਈ ਵੀ ਸਤਪੁਰਸ਼ ਜਿਨ੍ਹਾਂ ਨੇ ਦੁਨੀਆ ਨੂੰ ਮਹਾਨ ਗਿਆਨ ਵੰਡਿਆ, ਕੀ ਉਹ ਖਤਮ ਹੋ ਗਏ? ਨਹੀਂ ਖਤਮ ਹੋਏ ਜੀ। ਦੁਨੀਆ ਨੂੰ ਗਿਆਨ ਦੁਆਰਾ ਅੱਜ ਵੀ ਅਗਵਾਈ ਕਰਦੇ ਆ ਬਾਬਾ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਭਗਤ ਪੀਪਾ ਜੀ, ਭਗਤ ਜੈਦੇਵ ਜੀ, ਕਿੰਨਿਆਂ ਦਾ ਨਾਮ ਲੈ ਲਈਏ ਪਿਆਰਿਓ ਆਪਾਂ। ਭਗਤ ਸੂਰਦਾਸ ਜੀ, ਜਿਨ੍ਹਾਂ ਦੀਆਂ ਅੱਖਾਂ ਹੀ ਨਹੀਂ ਸੀ ਪਿਆਰਿਓ, ਭਗਤ ਸੂਰਦਾਸ ਜੀ ਭਗਤ ਹੋਏ ਨਾ, ਅੱਖਾਂ ਹੈ ਨਹੀਂ ਸੀ ਨਾ, ਦਿਖਦਾ ਨਹੀਂ ਸੀ ਅੱਖਾਂ ਤੋਂ, ਪਰ ਭਗਤ ਹੋਏ, ਬਾਣੀ ਵੀ ਲਿਖੀ ਉਹਨਾਂ ਨੇ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਸਦਾ ਹੀ ਜਿਉਂਦਾ ਰਹਿੰਦਾ, ਸਦਾ ਹੀ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਕਹਿੰਦੇ ਵੀ ਜਿਨ੍ਹਾਂ ਦੀ ਦ੍ਰਿਸ਼ਟੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਸਮਾ ਚੁੱਕੀ ਹੈ, ਅੰਦਰੋਂ ਅਵਸਥਾ ਉੱਚੀ ਹੋ ਚੁੱਕੀ ਹੈ, ਉਹ ਮੁਕਤੀ ਜੁਗਤੀ ਦਾ ਜੀ ਦਾਨ ਦੇਣ ਵਾਲਾ ਦਾਤਾ ਬਣ ਜਾਂਦਾ ਹੈ ਜੀ। ਮੁਕਤੀ ਵੀ ਦੇ ਦਿੰਦੇ ਹੈ ਤੇ ਜੁਗਤੀਆਂ ਵੀ ਦੇ ਦਿੰਦੇ ਰੱਬ ਦੇ ਪਿਆਰੇ। ਉਹਨਾਂ ਕੋਲ ਜੁਗਤੀਆਂ ਵੀ ਹੁੰਦੀਆਂ ਹੈ। ਗਣਕਾ ਪਾਪਨ ਨੂੰ ਜੁਗਤੀ ਦਿੱਤੀ ਸੀ ਨਾ ਸਤਪੁਰਸ਼ਾਂ ਨੇ, ਜੁਗਤੀ ਦੇਤੀ। ਕਹਿੰਦੀ ਜੀ ਲੈ ਇੰਨਾ ਚਿਰ ਪਾਪ ਕਰਦੀ ਨੂੰ ਹੋ ਗਿਆ। ਜਿਵੇਂ ਨਾ ਸ਼ੇਖ ਸਾਦੀ ਸਾਹਿਬ ਜੀ ਕਹਿੰਦੇ ਕਹਿੰਦੇ ਬੰਦਿਆ ਤੂੰ ਆਪਣੇ ਪਾਪ ਨਾ ਯਾਦ ਕਰਿਆ ਕਰ। ਕਹਿੰਦੇ ਨਾ ਆਪਣੇ ਤੂੰ ਪਾਪ ਨਾ ਯਾਦ ਕਰਿਆ ਕਰ, ਉਸ ਪਤਿਤ ਪਾਵਨ ਪ੍ਰਮਾਤਮਾ ਨੂੰ ਯਾਦ ਕਰਿਆ ਕਰ। ਪਾਪ ਨਾ ਯਾਦ ਕਰਿਆ ਕਰ ਵੀ ਮੈਥੋਂ ਇੰਨੇ ਗੁਨਾਹ ਹੋ ਗਏ। ਤੇ ਗੁਰੂ ਜੀ ਬਾਣੀ ਵਿੱਚ ਵੀ ਕਹਿੰਦੇ ਲੇਖੇ ਕਤੇ ਨਾ ਛੁੱਟੀਐ ਖਿਣ ਖਿਣ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ। ਗੁਰੂ ਜੀ ਕਹਿੰਦੇ ਮਾਲਕ ਜੀ ਸਾਨੂੰ ਆਪ ਹੀ ਤੁਸੀਂ ਪਾਰ ਕਰ ਲਓ। ਕਹਿੰਦੇ ਤੂੰ ਆਪਦੇ ਗੁਨਾਹ ਨਾ ਯਾਦ ਕਰਿਆ ਕਰ, ਪਾਪ ਨਾ ਯਾਦ ਕਰਿਆ ਕਰ, ਪਤਿਤ ਪਾਵਨ ਪ੍ਰਮਾਤਮਾ ਨੂੰ ਯਾਦ ਕਰ ਲਿਆ ਕਰ, ਜਿਹੜਾ ਪਾਪੀਆਂ ਨੂੰ ਬੜਾ ਪਵਿੱਤਰ ਕਰ ਦਿੰਦਾ ਹੈ। ਹੁਣ ਜੁਗਤੀ ਦਿੱਤੀ ਸੀ ਨਾ, ਗਣਕਾ ਪਾਪੜ ਨੂੰ ਜੁਗਤੀ ਦੇਤੀ ਮਹਾਂਪੁਰਸ਼ਾਂ ਨੇ, ਕਹਿੰਦੇ ਲੈ ਭਾਈ ਆ ਤੋਤਾ ਲੈ ਲਾ ਤੇ ਰਾਮ ਨਾਮ ਜਪਾਇਆ ਕਰ ਤੋਤੇ ਨੂੰ, ਜੁਗਤੀ ਦੇਤੀ ਜੀ। ਇੱਕ ਹੋਰ ਭਗਤ ਹੋਇਆ ਪ੍ਰਮਾਤਮਾ ਦਾ, ਕਹਿੰਦੇ ਵੀ ਉਹ ਕਹਿੰਦਾ ਕਹਿੰਦੇ ਵੀ ਤੂੰ ਰਾਮ ਰਾਮ ਜਪ ਲਿਆ ਕਰ। ਕਹਿੰਦਾ ਨਾ ਨਾ ਜੀ, ਲੈ ਪ੍ਰਮਾਤਮਾ ਦੇ ਅਸੀਂ ਕਿੱਥੇ ਨੇੜੇ ਜਾਂਦੇ ਹਾਂ, ਅਸੀਂ ਪਾਪੀ ਬੰਦੇ, ਗੁਨਾਹਗਾਰ ਬੰਦੇ ਅਸੀਂ। ਕਈ ਬੰਦੇ ਐਂ ਕਹਿੰਦੇ ਹੁੰਦੇ ਆ ਨਾ, ਅਸੀਂ ਕਿੱਥੋਂ ਬਾਣੀ ਪੜ੍ਹ ਲਗੇ ਜੀ, ਅਸੀਂ ਤਾਂ ਪਾਪੀ ਬੰਦੇ, ਗੁਨਾਹਗਾਰ ਬੰਦੇ। ਉਹ ਸਤਪੁਰਸ਼ਾਂ ਨੂੰ ਕਹਿੰਦਾ ਜੀ, ਕਹਿੰਦਾ ਜੀ ਅਸੀਂ ਤਾਂ ਪਾਪੀ ਬੰਦੇ ਹਾਂ, ਗੁਨਾਹਗਾਰ ਬੰਦੇ, ਅਸੀਂ ਕਿੱਥੋਂ, ਅਸੀਂ ਤਾਂ ਰਾਮ ਦਾ ਨਾਮ ਐਵੇਂ ਅਸੀਂ ਕਹਿੰਦੇ ਖਰਾਬ ਕਰਨਾ ਗਾ, ਅਸੀਂ ਤਾਂ ਪਾਪੀ ਬੰਦੇ ਹਾਂ। ਕਹਿੰਦੇ ਚੱਲ ਨਾ ਰਾਮ ਰਾਮ ਕਰ ਕਰ ਮਰਾ ਮਰਾ ਕਹਿ ਲਿਆ ਕਰ। ਕਹਿੰਦੇ ਮਰਾ ਮਰਾ ਹੀ ਕਹਿ ਲਿਆ ਕਰ, ਚੱਲ ਚੱਲ ਕਹਿੰਦਾ ਆ ਕਰ ਲਿਆ ਕਰਾਂਗੇ ਜਿਹੜਾ ਤੁਸੀਂ ਕਹਿੰਦੇ ਹੋ ਮਰਾ ਮਰਾ। ਕਹਿੰਦੇ ਵੀ ਸ਼ਬਦ ਨੂੰ ਜਪਦਾ ਗਿਆ, ਮਰਾ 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 ਮਰਾਮ ਰਾਮ, ਸਿੱਧਾ ਸ਼ਬਦ ਹੋ ਗਿਆ। ਜੁਗਤੀਆਂ ਦੀ ਗੱਲ ਹੈ ਜੀ, ਜੁਗਤੀ ਦੇ ਉੱਤੇ ਗੱਲ ਚੱਲੀ ਸੀ ਨਾ। ਉਹ ਮਰਾ ਮਰਾ ਕਹਿੰਦਾ ਗਿਆ, ਸੁਰਤ ਦੇ ਵਿੱਚ ਗਹਿਰਾ ਹੁੰਦਾ ਗਿਆ ਸ਼ਬਦ, ਮਰਾ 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 ਮਰਾਮ ਰਾਮ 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 ਰਾਮ, ਸਿੱਧਾ ਹੋ ਗਿਆ ਜੀ। ਬਸ ਜਿਵੇਂ ਜਪੀ ਗਿਆ ਨਾ, ਤੇ ਉਹ ਸ਼ਬਦ ਜਿਹੜੇ ਸੀ ਉਹ ਸਿੱਧੇ ਹੋ ਗਏ ਜੀ। ਜੁਗਤੀਆਂ ਹੁੰਦੀਆਂ ਰੱਬ ਦੇ ਪਿਆਰਿਆਂ ਕੋਲੇ ਪਿਆ, ਜੁਗਤੀਆਂ ਦੁਆਰਾ ਸੰਸਾਰ ਦਾ ਭਲਾ ਕਰ ਦਿੰਦੇ ਆ ਉਹ। ਕੋਈ ਵੀ ਪਾਪੀ ਬੰਦਾ ਚੰਗੇ ਪਾਸੇ ਲੱਗ ਜਾਂਦਾ ਜੀ। ਸਰਹੋ ਵਿਚਾਰ। ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਜੋ ਬ੍ਰਹਮ ਗਿਆਨੀ ਹੈ ਉਹ ਕਰਮ ਫਲ ਦਾ ਕਹਿੰਦੇ ਦਾਤਾ ਪੂਰਨ ਪੁਰਖ ਹੁੰਦਾ ਗਾ। ਉਹ ਇੰਨੀ ਸੁਰਤ ਜਾਗੀ ਹੁੰਦੀ ਹੈ, ਕੋਈ ਵੀ ਕਹਿੰਦੇ ਭੈੜਾ ਕਰਮ ਉਸ ਮਨੁੱਖ ਤੋਂ ਹੋਣਾ ਨਾਮੁਮਕਿਨ ਹੁੰਦਾ ਜੀ। ਇੰਨੀ ਸੁਰਤ ਅੰਦਰੋਂ ਜਾਗ ਪੈਂਦੀ ਹੈ ਪ੍ਰਮਾਤਮਾ ਦਾ ਨਾਮ ਜਪ ਕੇ, ਸਿਮਰਨ ਕਰਕੇ। ਅਸੀਂ ਤਾਂ ਸੁੱਤੇ ਪਏ ਆ ਨਾ, ਅਸੀਂ ਤਾਂ ਅਸੀਂ ਤਾਂ ਸੋਚਦੇ ਨਹੀਂ ਅਸੀਂ ਕੀ ਵੇਖੀ ਜਾਂਦੇ ਹਾਂ, ਕੀ ਬੋਲੀ ਜਾਂਦੇ ਹਾਂ, ਕੀ ਵਿਚਾਰ ਕਰੀ ਜਾਂਦੇ ਹਾਂ, ਕੀ ਜ਼ਿੰਦਗੀ ਵਿੱਚ ਅਸੀਂ ਅਪਣਾਈ ਬੈਠੇ ਹਾਂ। ਅਸੀਂ ਤਾਂ ਸੁੱਤੇ ਪਏ ਹਾਂ, ਜਾਗੇ ਨਹੀਂ ਅੰਦਰ। ਜਦੋਂ ਜਾਗ ਪੈਂਦਾ ਨਾ ਅੰਦਰ, ਫੇਰ ਨਹੀਂ ਗੁਰੂ ਜੀ ਕਹਿੰਦੇ ਉਨੀ ਮੰਦਾ ਪੈਰ ਨਾ ਰੱਖਿਓ, ਕਰ ਸੁਕਿਰਤ ਧਰਮ ਕਮਾਇਆ, ਉਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ ਨਿਤ ਦੇਵੈ ਚੜੈ ਸਵਾਇਆ, ਵਡਿਆਈ ਵੱਡਾ ਪਾਇਆ। ਗੁਰੂ ਨਾਨਕ ਪਾਤਸ਼ਾਹ ਆਸਾ ਦੀ ਵਾਰ ਦੇ ਵਿੱਚ ਕਹਿੰਦੇ ਇੰਨੇ ਜਾਗ ਪਾਉਂਦੇ ਐ, ਕਹਿੰਦੇ ਉਹ ਦਿਨ ਰਾਤ ਹੀ ਜਾਗੇ ਰਹਿੰਦੇ, ਕਹਿੰਦੇ ਕੋਈ ਵੀ ਉਨੀ ਮੰਦਾ ਪੈਰ ਨਾ ਰੱਖਿਓ, ਇੱਕ ਕਦਮ ਵੀ ਕਹਿੰਦੇ ਮਾੜੇ ਪਾਸੇ ਨਹੀਂ ਪੁੱਟਦੇ, ਇੱਕ ਕਦਮ ਵੀ ਮੰਦਾ ਕੰਮ ਕਰਨਾ ਤਾਂ ਦੂਰ ਦੀ ਗੱਲ, ਇੱਕ ਕਦਮ ਵੀ ਮਾੜੇ ਪਾਸੇ ਨਹੀਂ ਪੁੱਟਦੇ, ਕਦਮ ਵੀ। ਸਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਅਨਾਥਾਂ ਦਾ ਵੀ ਨਾਥ ਹੈ ਕਹਿੰਦੇ ਭਾਈ। ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਸਾਰਿਆਂ ਉੱਪਰ ਹੱਥ ਹੁੰਦਾ ਕਹਿੰਦੇ ਬ੍ਰਹਮ ਗਿਆਨੀ ਦ੍ਰਿਸ਼ਟੀ ਵਾਲਿਆਂ ਦਾ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਕਹਿੰਦੇ ਬ੍ਰਹਮ ਗਿਆਨੀ ਦਾ ਹੀ ਸਾਰਾ ਪਸਾਰਾ ਗਾ ਭਾਈ। ਪ੍ਰਮਾਤਮਾ ਆਪ ਅਕਾਲ ਪੁਰਖ ਬ੍ਰਹਮ ਗਿਆਨੀ ਹੈ। ਰਮਿਆ ਹੋਇਆ ਨਾ ਪ੍ਰਮਾਤਮਾ ਸਾਰੇ ਕਿਤੇ। ਰਮੇ ਹੋਏ ਪ੍ਰਮਾਤਮਾ ਤੋਂ ਨਾਮ ਉਹਦਾ ਰਾਮ ਪੈ ਗਿਆ ਜੀ। ਰਮਿਆ ਹੋਇਆ ਪ੍ਰਮਾਤਮਾ, ਰਾਮ ਦੀ ਪਰਿਭਾਸ਼ਾ ਕੀ? ਰਾਮ ਰਵ ਰਹਿਆ ਸਰਬੱਗੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦੇ ਰਾਮ ਸਾਰੇ ਕਿਤੇ ਰਮਿਆ ਹੋਇਆ ਜਿਹੜਾ, ਉਹਨੂੰ ਰਾਮ ਕਹਿੰਦੇ ਜੀ। ਰਾਮ ਜਿਹੜਾ ਰਮਿਆ ਹੋਇਆ ਸਭ ਦੇ ਵਿੱਚ, ਜੀਵਾਂ ਵਿੱਚ ਵੀ ਬੈਠਾ ਹੈ, ਜਲ ਥਲ ਸਭ ਕਿਤੇ ਬੈਠਾ ਪ੍ਰਮਾਤਮਾ, ਸਭ ਜੀਵਾਂ ਦੇ ਵਿੱਚ ਜੋਤ ਹੈ। ਕਿਤੇ ਗੁਰੂ ਸਾਹਿਬ ਜੀ ਕਹਿੰਦੇ ਸਭ ਮੈਂ ਜੋਤ, ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਜੋਤ ਰਮਿਆ ਹੋਇਆ ਪ੍ਰਮਾਤਮਾ ਸਾਰੇ ਕਿਤੇ ਉਹਦੀ ਜੋਤ ਹੈ ਜੀ। ਤੇ ਜੇ ਉਹਦੀ ਜੋਤ ਸਮਝ ਲਈ ਸਾਰਿਆਂ ਵਿੱਚ, ਫਿਰ ਭਾਈ ਬੰਦਾ ਵਿਤਕਰਾ ਕਰੂ ਕਿਸੇ ਨਾਲ? ਨਾ, ਵਿਤਕਰਾ ਤਾਂ ਦੂਰ ਹੋ ਜਾਂਦਾ ਬੰਦੇ ਦੇ ਨਾਲ ਦੀ ਨਾਲ ਹੀ। ਫੇਰ ਬੰਦਾ ਜਾਤ ਮਜ਼ਹਬ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ ਜੀ। ਫਿਰ ਬਸ ਕੋਈ ਵੀ ਉਹਦਾ ਫਿਰ ਧਰਮ ਤੋਂ ਵੀ ਉੱਪਰ ਉੱਠ ਜਾਂਦਾ ਜੀ। ਕੋਈ ਵੀ ਧਰਮ ਵੀ ਜੋ ਉਹਦੇ ਸਾਰੇ ਖਤਮ ਹੋ ਜਾਂਦੇ ਆ ਜੀ। ਫਿਰ ਉਹ ਇੱਕ ਇਨਸਾਨੀਅਤ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੰਦਾ ਜੀ। ਸਰੋ ਵਿਚਾਰ। ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਕਾ ਸਗਲ ਆਕਾਰ, ਸਾਰਾ ਪਸਾਰਾ ਬ੍ਰਹਮ ਗਿਆਨੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਆਪ ਹੀ ਨਿਰੰਕਾਰ ਦਾ ਰੂਪ ਹੋ ਜਾਂਦੇ ਆ ਜੀ, ਨਿਰੰਕਾਰ ਦੇ ਵਿੱਚ ਹੀ ਸਮਾ ਜਾਂਦੇ ਆ। ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ। ਬ੍ਰਹਮ ਗਿਆਨੀ ਦੀ ਕਹਿੰਦੇ ਮਹਿਮਾ ਨਾ, ਸੋਭਾ ਮਹਿਮਾ ਨੂੰ ਕਹਿੰਦੇ ਆ ਜੀ। ਕਹਿੰਦੇ ਵੀ ਬ੍ਰਹਮ ਗਿਆਨੀ ਬਣੀ, ਬ੍ਰਹਮ ਗਿਆਨੀ ਨੂੰ ਹੀ ਬਣਦੀ ਹੈ। ਹੁਣ ਭਾਈ ਜਿਹੜਾ ਬੰਦਾ ਮੰਨ ਲਓ ਵੀ ਕੋਈ ਚੰਗੇ ਕੰਮ ਕੀਤੇ ਆ ਉਹਨੇ, ਕਿਸੇ ਖਿੱਤੇ ਵਿੱਚ ਚੰਗੀਆਂ ਪ੍ਰਾਪਤੀਆਂ ਕੀਤੀਆਂ ਤੇ ਸਰਕਾਰ ਉਹਨੂੰ ਕਹਿੰਦੇ ਵੀ ਭਾਈ ਅਸੀਂ ਸਨਮਾਨਿਤ ਕਰਨਾ ਗਾ, ਦਿੰਦੇ ਵੀ ਹੈ ਸਨਮਾਨਿਤ ਜੀ ਵੱਖ-ਵੱਖ ਮਹਿਕਮੇ ਜਿਹੜੇ। ਕਹਿੰਦੇ ਵੀ ਜਿਹੜਾ ਇਹ ਸੋਭਾ ਆ ਗਈ, ਕਹਿੰਦੇ ਵੀ ਉਹਨੂੰ ਹੀ ਬਣਦੀ ਆ ਨਾ ਵੀ ਜਿਹੜਾ ਉਹਦਾ ਹੱਕਦਾਰ ਹੈ ਉਹਨੂੰ ਬਣੂਗੀ ਸੋਭਾ ਵੀ। ਇਵੇਂ ਜਿਵੇਂ ਕਹਿੰਦੇ ਭਾਈ ਜਿਹੜੇ ਪ੍ਰਮਾਤਮਾ ਦੀ ਇਸ ਅਵਸਥਾ ਵਿੱਚ ਵਿਚਰਦੇ ਆ, ਬ੍ਰਹਮ ਗਿਆਨੀ ਦੀ ਅਵਸਥਾ ਵਿੱਚ ਵਿਚਰਦੇ ਆ, ਤੇ ਇਹ ਸੋਭਾ ਵੀ ਫਿਰ ਉਹਨਾਂ ਨੂੰ ਬਣਦੀ ਆ ਨਾ ਜਿਨ੍ਹਾਂ ਨੇ ਕਦੇ ਬਾਣੀ ਨਹੀਂ ਪੜ੍ਹੀ, ਮੇਰੇ ਵਰਗਾਂ ਨੇ ਕਦੇ ਸਿਮਰਨ ਨਹੀਂ ਕੀਤਾ, ਕਦੇ ਭਜਨ ਬੰਦਗੀ ਨਹੀਂ, ਉਹਨਾਂ ਨੂੰ ਥੋੜ੍ਹੀ ਅਵਸਥਾ ਮਿਲਦੀ ਹੈ, ਉਹਨਾਂ ਨੂੰ ਥੋੜ੍ਹੇ ਮਾਣ ਸਨਮਾਨ ਮਿਲਣਾ ਹੈ। ਨਹੀਂ ਨਹੀਂ ਜੀ, ਇਹ ਹਾਂ ਸਰਕਾਰ ਦੇ ਵਿੱਚ ਹੋ ਸਕਦਾ ਵੇ। ਹੁਣ ਆ ਪਿਛਲੇ ਦਿਨ ਆਪਾਂ ਵੇਖਦੇ ਹਾਂ ਨਾ, ਇੱਕ ਜੋ ਗੁਰਸਿੱਖ ਸਰਪੰਚ ਸੀ ਆਪਣੇ ਪੰਜਾਬ ਦਾ, ਉਹਨੂੰ ਕਿਸੇ ਮੇਰੇ ਹਿਸਾਬ ਨਾਲ ਵਧੀਆ ਮਤਲਬ ਕਾਰਗੁਜ਼ਾਰੀ ਦਾ ਮਾਣ ਸਨਮਾਨ ਮਿਲਣਾ ਸੀ ਤੇ ਉਹਨੂੰ ਦਿੱਲੀ ਸੱਦ ਕੇ ਮੁੜ ਕੇ ਭਵਨ ਦੇ ਵਿੱਚ ਉੱਥੇ ਲਾਲ ਕਿਲ੍ਹੇ ਵਿੱਚ ਵੜਨ ਨਹੀਂ ਦਿੱਤਾ। ਹਜੇ ਕਹਿੰਦੇ ਸਿੱਖ ਆ ਅਸੀਂ, ਅਸੀਂ ਗੁਲਾਮ ਨਹੀਂ ਗੇ ਹਜੇ ਕਹਿੰਦੇ ਲੈ।
ਹੁਣ ਪਤਾ ਕੀ ਹੈ, ਉੱਥੋਂ ਦਿੱਲੀਓਂ ਫੋਨ ਆਈ ਜਾਂਦੇ, ਬੇਇੱਜ਼ਤੀ ਬਾਹਲੀ ਹੋ ਗਈ ਨਾ। ਜਥੇਦਾਰ ਨੇ ਵੀ ਬਿਆਨ ਦੇਤਾ ਜੀ ਵੀ ਸਿੱਖ ਗੁਲਾਮ ਹੈ, ਅੱਜ ਵੀ ਗੁਲਾਮ ਹੈ। ਤੇ ਉਹਨਾਂ ਹੁਣ ਦਿੱਲੀਓਂ ਕਹਿੰਦੇ ਜੇ ਅਸੀਂ ਜਿਹੜਾ ਉਹ ਅਧਿਕਾਰੀ ਸੀ ਨਾ ਵੀ ਜਿਹਨੇ ਜਿਹਨੇ ਤੁਹਾਨੂੰ ਅੰਦਰ ਜਾਣ ਨਹੀਂ ਦਿੱਤਾ, ਉਹਨੂੰ ਅਸੀਂ ਨਿਲੰਬਿਤ ਕਰ ਦਿੰਦੇ ਹਾਂ। ਲੈ ਹੁਣ ਹੁਣ ਮਿੰਨਤਾਂ ਕਰਦੇ ਆ ਹੁਣ, ਕਿਉਂਕਿ ਜਿਹੜੀ ਸਰਪੰਚ ਦੀ ਪਾਵਰ ਹੁੰਦੀ ਹੈ ਨਾ, ਉਹ ਜੁਡੀਸ਼ੀਅਲ ਤੌਰ ਤੇ ਵੀ ਪਿਆਰੋ ਬਹੁਤ ਹੁੰਦੀ ਹੈ। ਮੰਨ ਲਓ ਵੀ ਨਿਆਂਪਾਲਕਾ ਨੂੰ ਬਰਾਬਰ ਦਾ ਇਹ ਟੱਕਰ ਦੇ ਸਕਦਾ ਜੇ ਜੇ ਕਿਤੇ ਗ੍ਰਾਮ ਪੰਚਾਇਤ ਸਰਪੰਚ ਆ ਨਾ ਜਿਹੜੇ ਸਹੀ ਆਪਦੇ ਕੰਮ ਕੰਮ ਕਰਨ ਲੱਗ ਜਾਣ, ਕਿਤੇ ਨਿਆਂਪਾਲਕਾ ਨੂੰ ਵੀ ਟੱਕਰ ਦੇ ਸਕਦੇ ਆ। ਮਤਾ ਨਾ ਜਿਹੜਾ ਪਿੰਡ ਦੇ ਤੌਰ ਤੇ ਕਿਤੇ ਪੈ ਜੇ, ਨਗਰ ਦੇ ਤੌਰ ਦੇ ਉੱਤੇ, ਨਿਆਂਪਾਲਕਾ ਵੀ ਟਕਰਾ ਸਕਦੀ ਜੀ ਕਹਿੰਦੇ। ਤੇ ਉਹ ਹੁਣ ਮਿੰਨਤਾਂ ਕਰਦੇ ਆ, ਕਹਿੰਦੇ ਜੀ ਤੁਸੀਂ ਦਿੱਲੀਓਂ ਕਹਿੰਦੇ ਚਾਰ ਫੋਨ ਆ ਗਏ ਗੁਰਸਿੱਖ, ਉਹਦਾ ਇੰਟਰਵਿਊ ਆ ਗਿਆ, ਹੁਣ ਤੁਸੀਂ ਮੋਬਾਈਲਾਂ ਦੇ ਉੱਤੇ ਤੁਸੀਂ ਨੋਟ ਕਰ ਲਿਓ। ਤੇ ਹੁਣ ਮਿੰਨਤਾਂ ਕਰਦੇ ਆ, ਕਹਿੰਦੇ ਅਸੀਂ ਜੀ ਉਸ ਅਧਿਕਾਰੀ ਨੂੰ ਅਸੀਂ ਨਿਲੰਬਿਤ ਕਰ ਦਿੰਦੇ ਆ। ਹਜੇ ਕਹਿੰਦੇ ਸਿੱਖ ਅਸੀਂ ਕਹਿੰਦੇ ਗੁਲਾਮ ਨਹੀਂ, ਗੁਲਾਮ ਆ ਅਸੀਂ ਪਿਆਰਿਓ, ਆਜ਼ਾਦ ਨਹੀਂ ਅਸੀਂ, ਗੁਲਾਮ ਹੈ ਸਾਨੂੰ। ਸਾਡੀ ਪੰਜਾਬੀ ਉੱਤੇ ਤਾਂ ਹਮਲਾ ਹੋਈ ਜਾਂਦਾ ਹੈ, ਸਾਡੇ ਪਾਣੀਆਂ ਉੱਤੇ ਤਾਂ ਹਮਲਾ ਹੋਈ ਜਾਂਦਾ ਹੈ। ਕਾਹਦੀ ਆਜ਼ਾਦੀ ਹੈ ਜੀ ਇਹ? ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਦੀ ਸੋਭਾ ਕਹਿੰਦੇ ਉਹਨੂੰ ਬਣਦਾ ਭਾਈ ਹੱਕ ਜਿਹਦਾ ਮਾਨ ਸਨਮਾਨ ਜਿਹਦੀ ਅਵਸਥਾ ਵਿੱਚ ਵਿਚਰਦੇ ਹੈ। ਗੱਲ ਆਪਾਂ ਇੱਥੋਂ ਚੱਲੀ ਸੀ ਨਾ ਵੀ ਮਾਨ ਸਨਮਾਨ ਉਹਨੂੰ ਦਿੰਨੇ ਆ ਜਿਹਦਾ ਹੱਕ ਬਣਦਾ ਗਾ। ਤੇ ਊਂ ਭਲਾਂ ਦੀ ਹੁਣ ਭਾਈ ਸਰਕਾਰਾਂ ਵਿੱਚ ਤਾਂ ਵਿਤਕਰਾ ਹੈਗਾ ਹੀ ਹੈ, ਉਹ ਆਪਦੇ ਬੰਦਿਆਂ ਨੂੰ ਮਾਨ ਸਨਮਾਨ ਦੇਈ ਜਾਂਦੇ ਹੈ, ਆਪਦੇ ਜਿਹੜੇ ਕੋਈ ਬੰਦੇ ਹੁੰਦੇ ਉਹਨਾਂ ਨੂੰ ਸਾਰਾ ਕੁਝ ਦੇਈ ਜਾਂਦੇ ਆ ਜੀ। ਜਿੰਨਾ ਮੰਨ ਲਓ ਵੀ ਹੁਣ ਉੱਚੇ ਉੱਚ ਅਹੁਦਿਆਂ ਦੇ ਉੱਤੇ ਅਧਿਕਾਰੀ ਹੈ, ਜ਼ਿਆਦਾ ਤੌਰ ਤੇ ਆਰ ਐਸ ਐਸ ਆਪਦੇ ਬੰਦੇ ਫਿੱਟ ਕਰਦੀ ਹੈ। ਧਿਆਨ ਰੱਖਿਓ, ਚੇਤੇ ਰੱਖਿਓ ਪਿਆਰ, ਜਿੰਨੇ ਉੱਚੇ ਅਹੁਦੇ ਹੈ ਆਰ ਐਸ ਐਸ ਆਪਦੇ ਥੱਲੇ ਬੰਦਿਆਂ ਨੂੰ ਲਾ ਕੇ ਰੱਖਦੀ ਹੈ। ਹਾਂ, ਨਿੱਕੇ ਮੋਟੇ ਅਹੁਦਿਆਂ ਦੇ ਉੱਤੇ ਸਾਨੂੰ ਤਾਂ ਬਸ ਬਾਰਡਰਾਂ ਉੱਤੇ ਰਾਈਫਲਾਂ ਫੜਾ ਕੇ ਖਿਲਾਰਦੇ ਸਾਡੇ ਨੌਜਵਾਨ ਪੁੱਤਾਂ ਨੂੰ ਨਾ, ਬਸ ਹਾਂ ਤੁਸੀਂ ਇੱਥੇ ਗੋਲੀਆਂ ਖਾਈ ਜਾਓ ਬਸ। ਤੇ ਜਿਹੜੇ ਉੱਚੇ ਅਧਿਕਾਰੀ ਉੱਚੇ ਉੱਚ ਅਹੁਦਿਆਂ ਦੇ ਉੱਤੇ ਹੈ, ਉਹ ਜ਼ਿਆਦਾ ਤੌਰ ਤੇ ਆਰ ਐਸ ਐਸ ਆਪ ਇਹਨਾਂ ਨੂੰ ਆਪ ਲਾਉਂਦੀ ਹੈ ਜੀ। ਬਹੁਤ ਵੱਡੀ ਦਖਲਅੰਦਾਜ਼ੀ ਹੈ ਆਰ ਐਸ ਐਸ ਦੀ ਸਰਕਾਰਾਂ ਵਿੱਚ ਵੀ ਪਿਆਰਿਓ। ਸੋ ਸਾਨੂੰ ਸੁਚੇਤ ਹੋਣਾ ਪੈਣਾ ਇਹੋ ਜਿਹੇ ਲੋਕਾਂ ਤੋਂ ਜਿਹੜੇ ਸਾਡੇ ਮੰਨ ਲਓ ਵੀ ਧਾਰਮਿਕ ਅਦਾਰਿਆਂ ਉੱਤੇ ਵੀ ਕਾਬਜ਼ ਹੋ ਗਏ। ਸਾਡੀ ਸ਼੍ਰੋਮਣੀ ਕਮੇਟੀ ਭੰਗ ਕਰਤੀ ਨਾ, ਕਿੰਨੇ ਮੰਨ ਲਓ ਵੀ ਹੁਣ ਹਰਿਆਣੇ ਵਿੱਚ ਵੇਖ ਲਓ, ਹੋਰ ਕਿਤੇ ਵੇਖ ਲਓ, ਇਹ ਕਿਉਂ ਕਮਜ਼ੋਰ ਕੀਤਾ ਗਿਆ ਸਾਨੂੰ? ਵੀ ਇਹਨਾਂ ਦੀ ਸ਼ਕਤੀ ਹੈ ਜਿਹੜੀ ਇਕੱਠੀ ਨਾ ਹੋਵੇ। ਪਹਿਲਾਂ ਉਹਨਾਂ ਨੇ ਸਾਡਾ ਦੇਸ਼ ਜਿਹੜਾ ਪੰਜਾਬ ਦੇਸ਼ ਆ ਨਾ, ਉਹਨੂੰ ਵੰਡਿਆ, ਉਹਨੂੰ ਉਹਦੇ ਦੋ ਟੁਕੜੇ ਕਰਤੇ, ਉਹਦੇ ਛੱਤੀ ਜ਼ਿਲ੍ਹੇ ਪਾਕਿਸਤਾਨ ਦੇ ਵਿੱਚ ਰਹਿ ਗਏ ਸਾਡੇ ਜੀ। ਛੱਤੀ ਜ਼ਿਲ੍ਹੇ ਕੋਈ ਮਾੜੀ ਮੋਟੀ ਗੱਲ ਨਹੀਂ, ਵੱਡੇ ਵੱਡੇ ਜ਼ਿਲ੍ਹੇ ਜਿਹੜੇ ਪੂਰੇ।
ਛੱਤੀ ਜ਼ਿਲ੍ਹੇ ਸਾਡੇ ਉੱਧਰ ਰਹਿ ਗਏ, ਮੁੜ ਕੇ ਆ ਇੱਕ ਨਿੱਕਾ ਜਿਹਾ ਟੋਟਾ ਜਿਹਾ ਬਣਾਤਾ, ਇਹਦੇ 'ਚ ਵੀ ਹਰਿਆਣਾ ਕੱਢਤਾ, ਹਿਮਾਚਲ ਦੇ ਕੁਛ ਹਿੱਸੇ ਕੱਢਤੇ, ਚੰਡੀਗੜ੍ਹ ਕੱਢਤਾ ਬਾਹਰ, ਐਂ ਜਮਾਂ ਨਿੱਕਾ ਜਿਹਾ ਬਣਾਤਾ ਵੀ ਕਿਤੇ ਸਿੱਖਾਂ ਦੀ ਸ਼ਕਤੀ ਨਾ ਇਕੱਠੀ ਹੋ ਜੇ। ਪਰ ਚੇਤੇ ਰੱਖਿਓ, ਇਹ ਖਾਲਸੇ ਦੀ ਕੌਮ ਬੱਬਰ ਸ਼ੇਰਾਂ ਦੀ ਹੈ। ਇਹਨਾਂ ਦੇ ਅੰਦਰ ਅਣਖ ਤੇ ਗੈਰਤ ਜਿੰਨਾ ਤੁਸੀਂ ਮਰਜ਼ੀ ਨਸ਼ੇ 'ਚ ਪਾ ਲਓ, ਜਿੰਨਾ ਮਰਜ਼ੀ ਇਹਨਾਂ ਦੇ ਅੰਦਰੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੁੱਤਾਂ ਦਾ ਖੂਨ ਇਹਨਾਂ ਦੇ ਅੰਦਰ ਦੌੜਦਾ ਗਾ, ਜਿੰਨਾ ਮਰਜ਼ੀ ਤੁਸੀਂ ਇਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕਰ ਲਓ, ਇਹ ਨੱਪੀ ਨਹੀਂ ਜਾਣੀ ਕੌਮ। ਇਹ ਬੱਬਰ ਸ਼ੇਰਾਂ ਦੀ ਕੌਮ, ਜਿੰਨੇ ਮਰਜ਼ੀ ਇਹਨਾਂ ਨੂੰ ਪਾਣੀ ਨਾਲ ਡੋਬ ਕੇ ਵੇਖ ਲਓ, ਜਿਨ੍ਹਾਂ ਨੂੰ ਮਾਰ ਕੇ ਵੇਖ ਲਿਆ, ਇਹਨਾਂ ਨੇ ਬੜਾ ਕੁਛ ਕਰਕੇ ਵੇਖ ਲਿਆ। ਜ਼ਮੀਰ ਵੀ ਮਾਰ, ਇਹ ਹੁਣ ਜ਼ਮੀਰ ਮਾਰਨ ਨੂੰ ਫਿਰਦੇ ਸਾਡੀ, ਵੀ ਇਹਨਾਂ ਨੂੰ ਗੱਲ ਹੀ ਨਾ ਕਰਨ ਦਿਓ, ਉਹਨਾਂ ਦੇ ਹੱਕ ਸੱਚ ਦੀ ਨਾ ਗੱਲ ਹੀ ਨਾ ਕਰਨ ਦਿਓ। ਤਾਂ ਹੀ ਗੁਰਦੁਆਰਾ ਸਾਹਿਬ ਤੇ ਕਾਬਜ ਹੋਈ ਜਾਂਦੀਆਂ ਗਲਤ ਪ੍ਰਬੰਧਕ ਕਮੇਟੀਆਂ ਨਾ ਜਿਹੜੀਆਂ ਤਾਂ ਕਰ ਰਹੇ ਆ। ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਆਹ ਗਿਆਨ ਹੈ ਇਹਨਾਂ ਨੂੰ, ਇਹ ਮਹਾਨ ਬਣਾਉਂਦਾ ਵੀ ਇਹਦੇ ਤੇ ਕਾਬਜ ਹੋ ਜਾਈਏ ਅਸੀਂ। ਫਿਰ ਹੋਰ ਹੀ ਗ੍ਰੰਥਾਂ ਦਾ ਪ੍ਰਚਾਰ ਕਰੀ ਜਾਂਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਈ ਪ੍ਰਚਾਰ ਨਹੀਂ ਕਰ ਰਹੇ। ਸੋ ਗੁਰੂ ਜੀ ਕਹਿੰਦੇ ਭਾਈ ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੇ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਗੁਰੂ ਜੀ ਕਹਿੰਦੇ ਵੀ ਉਹ ਸਭਨਾਂ ਦਾ ਮਾਲਕ ਹੁੰਦਾ ਗਾ। ਬ੍ਰਹਮ ਗਿਆਨੀ ਜਿਹਦੀ ਅਵਸਥਾ ਬਣ ਗਈ ਨਾ, ਧਣੀ ਦਾ ਅਰਥ ਹੁੰਦਾ ਜੀ ਐ ਪੂਰਾ ਅਮੀਰ ਮਾਲਕ। ਪਰਮਾਤਮਾ ਕਹਿੰਦੇ ਜਿਹੜੇ ਜਿਨ੍ਹਾਂ ਦੀ ਅਵਸਥਾ ਉੱਚੀ ਹੋ ਗਈ ਨਾ, ਉਹ ਸਾਰਿਆਂ ਦਾ ਮਾਲਕ ਹੋ ਜਾਂਦਾ ਜੀ। ਸੋ ਇਹ ਅਵਸਥਾ ਕਿਤੇ ਸਾਡੀ ਵੀ ਬਣ ਜਾਵੇ ਪਿਆਰਿਓ। ਜਿਨ੍ਹਾਂ ਦੀ ਵੀ ਅਵਸਥਾ ਉੱਚੀ ਬਣੀ ਜੀ, ਫਿਰ ਉਹ ਪਰਮਾਤਮਾ ਦਾ ਹੀ ਰੂਪ ਹੋ ਗਈ, ਅਕਾਲ ਪੁਰਖ ਦੇ ਵਿੱਚ ਅਭੇਦ ਹੋ ਗਈ। ਸੋ ਆਪਾਂ ਵੀ ਇਹੀ ਅਰਦਾਸ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਸਾਡੀ ਵੀ ਅਵਸਥਾ ਉੱਚੀ ਹੋ ਜਾਵੇ। ਦਸ ਦੱਸਦੇ ਵੀ ਤੂੰ ਵੈਸੇ ਤਾਂ ਤੁਸੀਂ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋ ਕਿ ਜੋ ਮਗਰੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈਗਾ, ਜੋ ਤਰਨ ਤਾਰਨ ਦਾ ਏਰੀਆ ਹੈ, ਗੁਰਦਾਸਪੁਰ ਦਾ ਏਰੀਆ ਹੈ, ਪਠਾਨਕੋਟ ਦਾ ਏਰੀਆ ਹੈ, ਹੋਰ ਕਈ ਜ਼ਿਲ੍ਹੇ ਬੜੇ ਪ੍ਰਭਾਵਿਤ ਹੈ ਜੀ। ਲੋਕਾਂ ਨੂੰ ਵਿਚਾਰਿਆਂ ਨੂੰ ਨਾ ਆਪਦੇ ਮੰਨ ਲਓ ਵੀ ਘਰ ਬਾਰ ਛੱਡ ਕੇ ਸੜਕਾਂ ਦੇ ਉੱਪਰ ਆ ਗਏ ਜੀ ਪਰਿਵਾਰ। ਆਪਾਂ ਤਾਂ ਬੈਠੇ ਨਾ ਵਧੀਆ ਪਿਆਰਿਓ, ਪਰ ਉਹਨਾਂ ਬਾਰੇ ਵੀ ਆਪਾਂ ਜ਼ਰੂਰ ਮੰਨ ਲਓ ਵੀ ਜਿੰਨਾ ਕੁ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਇਹ ਨਗਰਾਂ ਦੇ ਵਿੱਚੋਂ ਕੁਝ ਇਕੱਠਾ ਹੋਵੇ ਦਾਣਾ ਪਾਣੀ, ਕਿਉਂਕਿ ਕਣ ਹੁਣ ਦਸ ਦਸ ਫੁੱਟ ਪਾਣੀ ਵੜ ਗਿਆ ਤੇ ਦਸ ਫੁੱਟ ਤਾਂ ਛੱਤ ਹੁੰਦੀ ਸਾਰੀ ਆਪਣੀ, ਘਰ ਤਾਂ ਵਿੱਚ ਡੁੱਬ ਗਏ ਉਹਨਾਂ ਵਿਚਾਰਿਆਂ ਦੇ, ਫਸਲਾਂ ਤਾਂ ਬਰਬਾਦ ਹੋ ਗਈਆਂ, ਐਡਾ ਐਡਾ ਪਾਣੀ ਵਿੱਚ ਐਂ ਵਗੀ ਜਾਂਦਾ ਲਗਾਤਾਰ ਪਾਣੀ ਨਿਰੰਤਰ, ਘਰ ਬਰਬਾਦ ਹੋ ਗਏ। ਹੁਣ ਦੋ ਦੋ ਹਜ਼ਾਰ ਤੇਈ ਵਿੱਚ ਪਹਿਲਾਂ ਫਲੱਡ ਆਈ ਸੀ ਜੀ, ਉਹ ਤਾਂ ਹਜੇ ਕਹਿੰਦੇ ਸੱਤ ਤਾਂ ਉਹ ਨਹੀਂ ਹਜੇ ਮੰਨ ਲਓ ਵੀ ਕਹਿੰਦੇ ਵੀ ਸਾਡੇ ਕੱਪੜਿਆਂ 'ਚੋਂ ਮੁਸ਼ਕ ਗਿਆ ਸੀਗਾ, ਕਿਉਂਕਿ ਜਦੋਂ ਗਿੱਲੇ ਕੱਪੜੇ ਉਹ ਮੁਸ਼ਕ ਜਾਂਦੇ ਆ ਨਾ, ਕਹਿੰਦੇ ਸਾਡੇ ਤਾਂ ਉਹ ਨਹੀਂ ਹਜੇ ਮੁਸ਼ਕ ਗਿਆ ਸੀ। ਉੱਥੇ ਦੇ ਬਜ਼ੁਰਗ ਦੱਸਦੇ ਵਿਚਾਰੇ, ਕਹਿੰਦੇ ਆਪ ਤੋਂ ਹੋਰ ਰਾਤ ਰਾਤ ਦੀ ਪੈ ਗਈ। ਭਾਈ ਇਸ ਚੀਜ਼ ਦੇ ਵਿੱਚ ਆਪਾਂ ਮਦਦਗਾਰ ਬਣਨਾ ਜ਼ਰੂਰ, ਕਿਉਂਕਿ ਸਿੱਖ ਕੌਮ ਇੱਕ ਐਸੀ ਕੌਮ ਹੈ ਇਹ ਕੌਮ ਇੱਕ ਇਹ ਨਹੀਂ ਕਿ ਵੀ ਇੱਕ ਇੱਕ ਖਿੱਤਾ ਗਾ। ਪੰਜਾਬ ਦਾ ਜਿਹੜਾ ਅਸਲ ਵਿੱਚ ਅਰਥ ਇੱਕ ਵਿਦਵਾਨ ਨੇ ਕੀਤੇ ਕਿਤੇ, ਪੰਜਾਬ ਇੱਕ ਗੈਰਤਮੰਦ ਕੌਮ ਹੈ। ਪੰਜਾਬ ਪੰਜਾਬ ਇੱਕ ਦੁਨੀਆ ਨੂੰ ਸੇਧ ਦੇਣ ਵਾਲੀ, ਕਹਿੰਦੇ ਵੀ ਪੰਜਾਬ ਹੈ ਨਾ ਜਿਹੜਾ ਪੰਜਾਬ ਦੁਨੀਆ ਨੂੰ ਸੇਧ ਦੇਣ ਵਾਲਾ, ਕਹਿੰਦੇ ਪੰਜਾਬ ਦੁਨੀਆ ਨੂੰ, ਸਾਰੀ ਦੁਨੀਆ ਨੂੰ ਵੀ ਐਸਾ ਜੀਵਨ ਹੈ ਇੱਥੇ, ਸੋਹਣਾ ਕਿਰਦਾਰ ਹੈਗਾ, ਸੋਹਣੇ ਲੋਕ ਹੈ, ਸੋਹਣੇ ਇੱਥੋਂ ਦੇ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਜੀਵਨ ਦਿੱਤਾ ਹੈ, ਸੋਹਣਾ ਘਾੜਤ ਘੜੀ ਜੀਵਨ ਦੀ, ਉਹ ਵੀ ਲੋਕਾਂ ਨੂੰ ਸਿੱਖਿਆ ਮਿਲਦੀ ਵੀ ਕਿਸੇ ਗਰੀਬ ਦੇ ਨਾਲ ਕਿਵੇਂ ਖੜਨਾ ਗਾ। ਇੱਥੇ ਕੋਈ ਨਹੀਂ ਪਿਆਰੋ, ਦੂਜੇ ਰਾਜਾਂ ਵਿੱਚ ਨਾ ਕੋਈ ਪਾਣੀ ਦੀ ਘੁੱਟ ਨਹੀਂ ਪੁੱਛਦਾ, ਪਾਣੀ ਦੇ ਘੁੱਟ। ਆਪਾਂ ਤਾਂ ਪਾਣੀ ਦੀਆਂ ਛਬੀਲਾਂ ਲਾ ਦਿੰਦੇ ਹਾਂ ਇੱਥੇ ਲੋਕਾਂ ਨੂੰ ਪਿਆਉਣ ਵਾਸਤੇ, ਕੋਈ ਲੰਗਰ ਚੱਲੀ ਜਾਂਦਾ ਕੁਛ। ਤੁਸੀਂ ਕਿਸੇ ਵੀ ਮੰਦਿਰ ਦੇ ਵਿੱਚ ਜਾ ਵੜੋ, ਤੁਹਾਨੂੰ ਕਿਤੇ ਪ੍ਰਸ਼ਾਦਾ ਨਹੀਂ ਮਿਲੂਗਾ ਤੁਹਾਨੂੰ ਕਦੇ। ਵੱਡੇ ਤੋਂ ਵੱਡੇ ਮੰਦਿਰਾਂ ਵਿੱਚ ਜਾ ਵੜੋ ਭਲਾ ਜੀ, ਕੋਈ ਨਹੀਂ ਕਹਿੰਦਾ ਨਾ ਨਾ ਜੀ, ਦੋ ਚਾਰ ਬੰਦੇ ਨੇ ਖਾਣਾ ਤਾਂ ਉਹ ਖਾ ਲਓ, ਕਹਿੰਦੇ ਸਾਡੇ ਕੋਲ ਕੁਛ ਹੈ ਨਹੀਂ ਗਾ ਇੱਥੇ, ਬਸ ਮੱਥਾ ਟਿਕਾਉਣ ਵਾਲੇ ਹੈ ਪਿਆਰਿਓ, ਨਾ ਹੋਰ ਕੁਛ ਨਹੀਂ ਗਾ ਮਿਲਦਾ ਉੱਥੋਂ। ਮਸੀਤ ਜਾ ਵੜੋ ਕਿਸੇ 'ਚ ਭਲਾਂ ਦੀ, ਤੁਹਾਨੂੰ ਕਿਤੋਂ ਨਹੀਂ ਮਿਲਣਾ ਕੋਈ ਖਾਣ ਨੂੰ। ਇਹ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈ ਜਿੱਥੇ ਚੌਵੀ ਘੰਟੇ ਲੰਗਰ ਚੱਲਦੇ ਆ ਪਿਆਰਿਓ। ਇਹ ਸਾਨੂੰ ਗੁਰੂ ਨੇ ਸਿੱਖਿਆ ਦਿੱਤੀ, ਸੋਹਣਾ ਜੀਵਨ ਦਿੱਤਾ ਸੀਗਾ। ਸੋ ਆਪਾਂ ਉਹਨਾਂ ਸਾਡੇ ਵੀਰ ਭਰਾ ਜਿਨ੍ਹਾਂ ਦੇ ਘਰ-ਬਾਰ ਉੱਜੜ ਗਏ ਪਿਆਰੇ ਵਿਚਾਰੇ, ਰਿਸ਼ਤੇ ਨਾਤਿਆਂ ਦੇ ਵਿੱਚ ਸੜਕਾਂ ਤੇ ਬੈਠੇ ਵਿਚਾਰੇ ਤੰਬੂ ਲਾਏ, ਸਰਕਾਰ ਵੀ ਵੈਸੇ ਹੁਣ ਤੰਬੂ ਲਾ ਲਾ ਕੇ ਉਹਨਾਂ ਨੂੰ ਰੈਣ ਬਸੇਰੇ ਵਾਸਤੇ ਕਰ ਰਹੀ ਹੈ ਪ੍ਰਬੰਧ। ਮਵੇਸ਼ੀ ਜਿਹੜੇ ਪਸ਼ੂ ਆ ਵਿਚਾਰੇ, ਉਹ ਵੀ ਹੁਣ ਮਾਲ ਡੰਗਰ ਭੁੱਖਾ ਮਰਦਾ ਹੈ, ਤੂੜੀਆਂ 'ਚ ਪਾਣੀ ਵੜ ਗਿਆ, ਪੱਠੇ ਡੁੱਬ ਗਏ ਵਿੱਚ, ਕੀ ਕਰਨ ਵਿਚਾਰੇ ਹੁਣ। ਉਹਨਾਂ ਨੇ ਅਖੀਰ ਨੂੰ ਖੁੱਲ੍ਹੇ ਛੱਡ ਤੇ ਪਸ਼ੂ। ਵੈਸੇ ਹੁਣ ਬਹੁਤ ਸਹਾਇਤਾ ਜਿਹੜੀ ਉਹ ਜਾ ਰਹੀ ਹੈ, ਕੋਈ ਗੱਠਾਂ ਪਹੁੰਚਾ ਰਿਹਾ ਉਹਨਾਂ ਨੂੰ ਕਿਵੇਂ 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 ਕਰਕੇ। ਸੋ ਆਪਾਂ ਵੀ ਜ਼ਰੂਰ ਭਾਈ ਮਦਦ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਿੰਨੀ ਕੁ ਚਲੋ ਜਿਵੇਂ ਜਿਵੇਂ ਸੇਧ ਮਿਲੀ ਆਪਾਂ ਨੂੰ, ਉਵੇਂ ਆਪਾਂ ਜ਼ਰੂਰ ਮਦਦ ਭੇਜਾਂਗੇ। ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਸਾਨੂੰ ਜੋ ਇਹ ਤਰਾਸਦੀ ਆਈ ਹੈ ਜੀ, ਪੰਜਾਬ ਦੇ ਉੱਤੇ ਹੜ੍ਹਾਂ ਦਾ ਖਤਰਾ ਬੜਾ ਵੱਡਾ ਮੰਡਰਾ ਰਿਹਾ, ਹਜੇ ਹੋਰ ਪਾਣੀ ਛੱਡਿਆ ਜਾਣਾ ਗਾ, ਕਿਉਂਕਿ ਭਾਖੜਾ ਡੈਮ ਵੀ ਬੜਾ ਭਰਦਾ ਜਾਂਦਾ ਗਾ, ਪੌਂਗ ਡੈਮ ਵੀ ਬੜਾ ਭਰਦਾ ਜਾਂਦਾ। ਇਹ ਡੈਮਾਂ ਦੇ ਉੱਤੇ ਬਹੁਤ ਵੱਡਾ ਖਤਰਾ ਹਜੇ ਹੋਰ ਆ ਰਿਹਾ ਗਾ। ਮੀਂਹ ਜਿਹੜੇ ਹਜੇ ਹੋਰ ਮਗਰ ਬਹੁਤ ਜ਼ਿਆਦਾ ਪਹਾੜਾਂ ਵਿੱਚ ਪੈ ਰਹੇ ਆ, ਤਾਂ ਕਰਕੇ ਉਹਨਾਂ ਵੀਰਾਂ ਭਰਾਵਾਂ ਨਾਲ ਆਪਣਾ ਖੜ੍ਹਨ ਦਾ ਫਰਜ਼ ਬਣਦਾ ਹੈ। ਗੁਰੂ ਦੇ ਦੱਸੇ ਇਤਿਹਾਸ ਉੱਤੇ, ਗੁਰੂ ਦੀ ਮਰਿਆਦਾ ਬਣਾਈ ਉਹਦੇ ਉੱਤੇ ਪਹਿਰਾ ਦਿੰਦੇ ਹੋਏ ਆਪਦੇ ਜੀਵਨ ਨੂੰ ਸਫਲਾ ਕਰਨਾ ਹੈ। ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਜਾਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।